ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਕਲਰ 'ਚ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਬਣਾਓਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਦੋਨਾਂ ਸਾਈਡਾਂ ਤੋਂ ਆਪਾਂ ਜਿਹੜਾ ਇਹਨੂੰ ਵਰਤ ਸਕਦੇ ਹਾਂ, ਇਸ ਲਈ ਜਿਹੜੀ ਆਪਾਂ ਇਹਦੀ ਪੁੱਠ ਜਾਂ ਸਿੱਧ ਨਹੀਂ ਕਹਿ ਸਕਦੇ, ਦੋਨਾਂ ਸਾਈਡਾਂ ਤੋਂ ਹੀ ਆਪਾਂ ਇਸ ਡਿਜ਼ਾਈਨ ਨੂੰ ਵਰਤ ਸਕਦੇ ਹਾਂ। ਸ਼ਾਲ, ਸਟਾਲ, ਮਫਲਰ ਤੇ ਵੀ ਆਪਾਂ ਇਹਨੂੰ ਪਾ ਸਕਦੇ ਹਾਂ, ਠੀਕ ਹੈ। ਜੇਕਰ ਤੁਸੀਂ ਕੋਈ ਪ੍ਰੋਜੈਕਟ ਬਣਾਉਣਾ, ਜਿਵੇਂ ਜੈਕਟ ਵਗੈਰਾ, ਬੱਚਿਆਂ ਦੀ ਕੋਟੀਆਂ, ਸਵੈਟਰ ਬਣਾਉਣੀ ਆ, ਜੈਂਟਸ ਸਵੈਟਰ ਬਣਾਉਣਾ, ਤਾਂ ਤੁਸੀਂ ਜੇ ਤੁਹਾਡੇ ਕੋਲ ਇਸ ਤਰ੍ਹਾਂ ਦੀ ਪੱਛਮ ਹੈ, ਦਸ ਨੰਬਰ ਸਲਾਂਗਾਂ ਲੈਣੀਆਂ, ਠੀਕ ਹੈ। ਵਰਧਮਾਨ ਦੀ ਤਿੰਨ ਪਲਾਈ ਪੱਛਮ ਹੈ ਮੇਰੇ ਕੋਲ, ਦਸ ਨੰਬਰ ਸਲਾਂਗਾਂ ਤੇ ਇਹਨਾਂ ਨੂੰ ਇਸ ਡਿਜ਼ਾਈਨ ਨੂੰ ਬਣਾਉਣਾ। ਤੇ ਜੇਕਰ ਤੁਸੀਂ ਬਣਾਉਣਾ ਇਸ ਨੂੰ ਸ਼ਾਲ, ਸਟਾਲ, ਮਫਲਰ ਤੇ, ਤਾਂ ਫਿਰ ਤੁਸੀਂ ਮੋਟੀਆਂ ਸਲਾਂਗਾਂ ਲੈਣੀਆਂ। ਮੋਟੀਆਂ ਸਲਾਂਗਾਂ ਤੇ ਜਿਹੜਾ ਇਹ ਡਿਜ਼ਾਈਨ ਹੈ ਲੂਜ਼ ਬਣ ਕੇ ਆਉਂਦਾ, ਬਹੁਤ ਹੀ ਸੋਹਣਾ ਲੱਗਦਾ। ਜਿਵੇਂ ਮੋਟੀਆਂ ਸਲਾਂਗਾਂ, ਜਿਵੇਂ ਛੇ ਨੰਬਰ, ਸੱਤ ਨੰਬਰ, ਅੱਠ ਨੰਬਰ ਜਾਂ ਨੌ ਨੰਬਰ, ਠੀਕ ਹੈ। ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈ, ਇੱਕ ਸਿਲਾਈ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਆਪਾਂ ਦੋ ਕੁੰਡੇ ਵਾਧੂ ਲੈ ਲੈਣੇ ਆ, ਜਿਵੇਂ ਤਿੰਨ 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 ਤਿੰਨ, ਲਾਸਟ ਤੇ ਦੋ ਜਿਹੜੇ ਕੁੰਡੇ ਆ ਵਾਧੂ ਰੱਖਣੇ, ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ, ਠੀਕ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈ ਵੈਸੇ, ਕੁੰਡਿਆਂ ਦਾ ਆਪਣਾ ਇੱਥੋਂ ਫਰਕ ਪੈਂਦਾ ਹੈ, ਪੁੱਠ ਸਿੱਧ ਹੁੰਦੀ ਹੈ। ਦੇਖੋ ਸਿੱਧੀ ਸਾਈਡ ਤੋਂ ਕੁੰਡੇ ਇਸ ਤਰ੍ਹਾਂ ਹੁੰਦੇ ਆ ਤਾਂ ਇਹਨੂੰ ਆਪਾਂ ਸਿੱਧੀ ਸਾਈਡ ਕਹਿ ਦਿੰਦੇ ਹਾਂ। ਉਲਟੀ ਸਾਈਡ ਤੋਂ ਕੁੰਡੇ ਇਸ ਤਰ੍ਹਾਂ ਦਿਖਾਈ ਦਿੰਦੇ ਆ ਤਾਂ ਇਹਨੂੰ ਆਪਾਂ ਉਲਟੀ ਸਾਈਡ ਕਹਿ ਦਿੰਦੇ ਹਾਂ। ਵੈਸੇ ਡਿਜ਼ਾਈਨ ਦੋਨਾਂ ਪਾਸਿਆਂ ਤੋਂ ਇੱਕ ਹੀ ਆ। ਪਹਿਲੀ ਸਿਲਾਈ ਆਪਾਂ ਡਿਜ਼ਾਈਨ ਦੀ ਸ਼ੁਰੂ ਕਰਾਂਗੇ ਕੁੰਡੇ ਪਾਉਣ ਤੋਂ ਬਾਅਦ। ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਹੈ। ਪਹਿਲਾ ਕੁੰਡਾ ਵਾਧੂ ਆ, ਉਤਾਰੋ ਚਾਹੇ ਬੁਣੋ। ਦੂਸਰਾ ਕੁੰਡਾ, ਜਿਹੜੇ ਆਪਣੇ ਤਿੰਨ ਕੁੰਡੇ ਆ, ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਹੁਣ ਜਿਹੜੇ ਪਹਿਲਾਂ ਇਹ ਦੋ ਕੁੰਡੇ, ਇੱਕ ਕੁੰਡਾ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾਉਣਾ ਲੂਜ ਇਸ ਤਰ੍ਹਾਂ, ਫਿਰ ਇਹ ਦੋ ਕੁੰਡਿਆਂ ਦਾ ਇਸ ਤਰ੍ਹਾਂ ਕੁੰਡਾ ਲੂਜ ਬਣਾ ਕੇ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ ਪਿਛਲੀ ਸਾਈਡ ਤੋਂ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਇੱਥੇ ਨਾ ਤਾਂ ਆਪਣਾ ਕੋਈ ਕੁੰਡਾ ਘਟਿਆ ਤੇ ਨਾ ਹੀ ਵਧਿਆ। ਜਿਹੜਾ ਆਪਾਂ ਇੱਕ ਕੁੰਡਾ ਬਣਾਇਆ ਸੀ, ਬਾਅਦ ਵਿੱਚ ਆਪਾਂ ਦੋ ਕੁੰਡਿਆਂ ਦਾ ਇੱਕ ਕਰਤਾ ਤੇ ਇੱਕ ਕੁੰਡਾ ਰਹਿ ਗਿਆ, ਠੀਕ ਹੈ। ਦੋ ਕੁੰਡਿਆਂ ਦੇ ਦੋ ਕੁੰਡੇ ਹੋ ਗਏ। ਤੀਸਰਾ ਕੁੰਡਾ ਉਲਟਾ। ਇਹੀ ਤਿੰਨ ਤਿੰਨ ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਦੁਬਾਰਾ ਫੇਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਇਹਨਾਂ ਦੋ ਕੁੰਡਿਆਂ ਦੇ ਵਿੱਚ ਦੀ ਇਸ ਤਰ੍ਹਾਂ ਥੋੜਾ ਜਿਹਾ ਲੂਜ ਰੱਖਣਾ ਆਪਾਂ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ।
ਤੀਸਰਾ ਕੁੰਡਾ ਥ੍ਰੈਡ ਅੱਗੇ ਕਰਕੇ ਬਣਾ ਲਾਂਗੇ ਉਲਟਾ। ਤਿੰਨ ਕੁੰਡੇ ਹੋ ਗਏ। ਥ੍ਰੈਡ ਕਰਨਾ ਪਿੱਛੇ, ਦੁਬਾਰਾ ਫੇਰ ਉਸੇ ਤਰ੍ਹਾਂ ਦੋ ਕੁੰਡੇ ਆ ਜਿਹੜੇ ਆਪਣੇ, ਇਹਨਾਂ ਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਕੁੰਡਾ ਬਣਾਵਾਂਗੇ, ਇਸ ਤਰ੍ਹਾਂ ਥੋੜਾ ਜਿਹਾ ਲੂਜ਼ ਰੱਖਾਂਗੇ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਥ੍ਰੈਡ ਅੱਗੇ ਕਰਕੇ ਕੁੰਡਾ ਬਣਾਵਾਂਗੇ ਉਲਟਾ। ਤਿੰਨ ਕੁੰਡੇ ਹੋ ਗਏ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ। ਤਿੰਨ ਤਿੰਨ ਕੁੰਡਿਆਂ ਤੇ ਆਪਣਾ ਜਿਹੜਾ ਡਿਜ਼ਾਈਨ ਆ ਬਣਦਾ ਜਾਂਦਾ। ਇਹੀ ਤਿੰਨ ਤਿੰਨ ਕੁੰਡੇ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਇੱਕ ਕੁੰਡਾ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾਇਆ ਲੂਜ, ਫਿਰ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਤਾ, ਥ੍ਰੈਡ ਅੱਗੇ ਕਰਕੇ ਕੁੰਡਾ ਉਲਟਾ। ਤਿੰਨ ਕੁੰਡੇ ਹੋ ਗਏ। ਥ੍ਰੈਡ ਕਰਨਾ ਹੈ ਪਿੱਛੇ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਬਣਾਉਣਾ ਲੂਜ। ਇਹ ਦੋ ਕੁੰਡਿਆਂ ਦੇ ਵਿੱਚ ਦੀ ਕੁੰਡਾ ਬਣ ਜਾਂਦਾ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਬਣਾਉਣਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ। ਥ੍ਰੈਡ ਕਰਨਾ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਫਿਰ ਇਸ ਤਰ੍ਹਾਂ ਇੱਕ ਕੁੰਡਾ ਛੱਡ ਕੇ ਕੁੰਡਾ ਬਣਾਇਆ ਲੂਜ, ਇਸ ਤਰ੍ਹਾਂ ਥੋੜਾ ਜਿਹਾ ਲੂਜ ਰੱਖਣਾ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾਤਾ ਇਸ ਤਰ੍ਹਾਂ। ਥ੍ਰੈਡ ਕੀਤਾ ਅੱਗੇ, ਤੀਸਰਾ ਕੁੰਡਾ ਉਲਟਾ। ਥ੍ਰੈਡ ਕੀਤਾ ਪਿੱਛੇ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾਇਆ ਲੂਜ, ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ ਇਸ ਤਰ੍ਹਾਂ। ਥ੍ਰੈਡ ਅੱਗੇ ਕਰਕੇ ਹੁਣ ਆਪਣਾ ਇਹ ਕੁੰਡਾ ਉਲਟਾ ਆ ਜੂ ਇਸ ਤਰ੍ਹਾਂ, ਠੀਕ ਹੈ। ਸਟਾਰਟਿੰਗ 'ਚ ਆਪਣਾ ਇਸ ਤਰ੍ਹਾਂ ਆਇਆ ਸੀ, ਵਾਧੂ ਕੁੰਡਾ ਛੱਡ ਕੇ ਦੋ ਕੁੰਡਿਆਂ ਦੇ ਵਿੱਚ ਦੀ ਆਪਾਂ ਕੁੰਡਾ ਬਣਾਇਆ ਸੀ, ਠੀਕ ਹੈ। ਤਾਂ ਲਾਸਟ ਤੇ ਆਪਣਾ ਹੁਣ ਇੱਕ ਕੁੰਡਾ ਉਲਟਾ ਆ ਗਿਆ। ਕੰਨੀ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਸਿੱਧਾ ਬਣਾਓ ਚਾਹੇ ਉਲਟਾ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਦੂਸਰੀ ਸਿਲਾਈ ਰੋਂਗ ਸਾਈਡ ਤੋਂ, ਦੂਸਰੀ ਸਿਲਾਈ ਕਹਿ ਲਓ ਜਾਂ ਪਹਿਲੀ ਸਿਲਾਈ ਕਹਿ ਲਓ, ਕਿਉਂਕਿ ਇਹੀ ਸਿਲਾਈ ਆਪਾਂ ਇੱਧਰ ਰਿਪੀਟ ਕਰਨੀ ਹੈ। ਹੁਣ ਇਹ ਕੁੰਡਾ ਇੱਧਰ ਉਲਟਾ ਆਇਆ ਸੀ, ਠੀਕ ਹੈ। ਤਾਂ ਹੁਣ ਇੱਕ ਕੁੰਡਾ ਆਪਾਂ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ, ਥ੍ਰੈਡ ਕਰਾਂਗੇ ਪਿੱਛੇ। ਹੁਣ ਇਹਨਾਂ ਦੋ ਕੁੰਡਿਆਂ ਦੇ ਵਿੱਚ ਦੀ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਕੁੰਡਾ ਥੋੜਾ ਜਿਹਾ ਲੂਜ਼ ਰੱਖਣਾ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਦੁਬਾਰਾ ਫਿਰ ਉਹੀ ਸਿਲਾਈ ਆਪਾਂ ਰਿਪੀਟ ਕਰਦੇ ਹਾਂ, ਠੀਕ ਹੈ। ਥ੍ਰੈਡ ਕਰਨਾ ਪਿੱਛੇ, ਇੱਕ ਕੁੰਡਾ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਦੋ ਕੁੰਡਿਆਂ ਦਾ ਬਣਾਉਣਾ ਇੱਕ ਇਸ ਤਰ੍ਹਾਂ। ਥ੍ਰੈਡ ਕਰਨਾ ਅੱਗੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਸੌਰੀ ਇੱਕ ਕੁੰਡਾ ਛੱਡ ਕੇ ਕੁੰਡਾ ਬਣਾਉਣਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਕਰਨਾ, ਠੀਕ ਹੈ। ਆਪਾਂ ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਤੀਸਰਾ ਕੁੰਡਾ ਉਲਟਾ।
ਇੱਕ ਸਿਲਾਈ ਨੂੰ ਵੀ ਆਪਾਂ ਬਾਰ-ਬਾਰ ਰਿਪੀਟ ਕਰਨਾ ਦੋਨਾਂ ਸਾਈਡਾਂ ਤੋਂ, ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈ। ਫਿਰ ਉਸੇ ਤਰ੍ਹਾਂ ਥ੍ਰੈਡ ਪਿੱਛੇ ਕਰਕੇ ਇੱਕ ਕੁੰਡਾ ਛੱਡ ਕੇ ਕੁੰਡਾ ਬਣਾਉਣਾ ਲੂਜ ਥੋੜ੍ਹਾ ਜਿਹਾ ਇਸ ਤਰ੍ਹਾਂ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ, ਠੀਕ ਹੈ। ਤੀਸਰਾ ਕੁੰਡਾ ਉਲਟਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਦੇਖ ਰਹੇ ਆ, ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਡਿਜ਼ਾਈਨ ਸੋਹਣਾ ਲੱਗਦਾ ਹੋਵੇ, ਮੇਰੇ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਥ੍ਰੈਡ ਕਰਨਾ ਪਿੱਛੇ ਉਸੇ ਤਰ੍ਹਾਂ ਇਹ ਕੁੰਡਾ ਛੱਡ ਕੇ ਕੁੰਡਾ ਬਣਾਉਣਾ ਲੂਜ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਇੱਕ ਕੁੰਡਾ ਉਲਟਾ ਆ ਗਿਆ, ਦੂਸਰਾ ਕੁੰਡਾ ਵੀ ਉਲਟਾ ਬਣਾ ਲਾਂਗੇ, ਕਿਉਂਕਿ ਕੁੰਡਿਆਂ ਦੇ ਹਿਸਾਬ ਨਾਲ ਇੱਧਰ ਆਪਣਾ ਇਹ ਉਲਟਾ ਪਾਸਾ, ਠੀਕ ਹੈ। ਦੇਖੋ, ਜਦੋਂ ਆਪਾਂ ਇੱਕ ਸਿਲਾਈ ਨੂੰ ਦੋਨਾਂ ਪਾਸਿਆਂ ਤੋਂ ਰਿਪੀਟ ਕੀਤਾ, ਉਹੀ ਸਿਲਾਈ ਆਪਣੀ ਸਿੱਧੇ ਪਾਸੇ ਤੋਂ ਰਿਪੀਟ ਹੋਈ ਹੈ। ਦੇਖੋ, ਇਸ ਤਰ੍ਹਾਂ ਡਿਜ਼ਾਈਨ ਆਇਆ, ਉਹੀ ਸਿਲਾਈ ਆਪਣੀ ਉਲਟੀ ਸਾਈਡ ਤੋਂ ਰਿਪੀਟ ਹੋਈ ਹੈ, ਤਾਂ ਦੋਨਾਂ ਸਾਈਡਾਂ ਤੋਂ ਡਿਜ਼ਾਈਨ ਹੈ ਜਿਹੜਾ ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਡਿਜ਼ਾਈਨ ਬਣ ਕੇ ਆਉਂਦਾ, ਠੀਕ ਹੈ। ਕੋਈ ਵੀ ਪਾਸਾ ਤੁਸੀਂ ਵਰਤ ਸਕਦੇ ਹੋ, ਜੇਕਰ ਸ਼ਾਲ, ਸਟਾਲ, ਮਫਲਰ ਤੇ ਤੁਸੀਂ ਬਣਾ ਰਹੇ ਹੋ ਇਹਨੂੰ। ਲੌਂਗ ਜੈਕਟ ਤੇ ਵੀ ਇਸ ਡਿਜ਼ਾਈਨ ਨੂੰ ਤੁਸੀਂ ਬਣਾ ਸਕਦੇ ਹੋ, ਬਾਰਡਰ ਦੇ ਤੌਰ ਤੇ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਬਾਰਡਰ ਬਣਾ ਕੇ ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹੋ। ਵਿੱਚ ਜਿਹੜੀ ਆਪਣੀ ਇਸ ਤਰ੍ਹਾਂ ਕੰਨੀਆਂ ਤੇ ਜਿਹੜੀ ਬਟਨ ਪੱਟੀ ਆ, ਕੋਈ ਆਪਾਂ ਬਟਨ ਪੱਟੀ ਵਾਲਾ ਪ੍ਰੋਜੈਕਟ ਬਣਾਉਣੇ ਆ ਜਿਵੇਂ ਜੈਕਟ ਵਗੈਰਾ, ਤਾਂ ਬਟਨ ਪੱਟੀ ਵੀ ਇਹਦੀ ਤੁਸੀਂ ਚਲਾ ਸਕਦੇ ਹੋ। ਇਹ ਤੁਹਾਡੀ ਆਪਣੀ ਮਰਜ਼ੀ ਹੈ ਡਿਜ਼ਾਈਨ ਨੂੰ ਕਿਸ ਤਰ੍ਹਾਂ ਸੈੱਟ ਕਰਨਾ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ। ਧੰਨਵਾਦ।